ਤੋ ਪਹਿਲਾ ਹੀ মিডিਆ ਦੇ ਸਾਥੀਆਂ ਨੂੰ ਅਸੀਂ 247 ਨੰਬਰ ਐਫਆਰ ਬਾਰੇ ਦੱਸਿਆ ਸੀਗਾ ਕਿ ਆਰਗੈਨਿਕ ਫਾਰਮਿੰਗ ਦੇ ਨਾਂ ਤੇ ਇੱਥੇ ਇੱਕ ਪੌਂਜੀ ਸਕੀਮ ਇੱਕ ਕਲੈਕਟਿਵ ਇਨਵੈਸਟਮੈਂਟ ਸਕੀਮ ਚਲਾਈ ਜਾ ਰਹੀ ਸੀਗੀ ਜਿਹਦੇ ਯੂਜ਼ ਕਰਕੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਹੈ ਤੇ ਉਸੀ ਤਫ਼ਤੀਸ਼ ਦੇ ਵਿੱਚ ਕਾਫੀ ਸਾਰੀ ਚੀਜ਼ਾਂ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆਈ ਹੈ ਤੇ ਅਸੀਂ ਅੱਜ মিডিਆ ਦੇ ਸਾਥੀਆਂ ਦੇ ਨਾਲ ਸਾਂਝੀ ਕਰਨਾ ਚਾ ਰਹੇ ਹਾਂ ਤੇ ਜੋ ਮੇਨ ਹੈਗਾ ਇਦੇ ਵਿੱਚ ਕਿ ਆਰਗੈਨਿਕ ਫਾਰਮਿੰਗ ਰਿਲੇਟਡ ਨੋ ਵਖਰੀ ਵਖਰੀ ਫਰਮਸ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਦੇ ਲਿਸਟ ਅਸੀਂ মিডিਆ ਦੇ ਸਾਥੀਆਂ ਨਾਲ ਸ਼ੇਅਰ ਕਰ ਰਹੇ ਹਾਂ ਤੇ ਇਨ ਨੋ ਫਰਮ ਦੇ ਵਿੱਚ ਸਿਰਫ ਇੱਕ ਜਨਰੇਸ਼ਨ ਆਫ ਫਾਰਮਿੰਗ ਜੋ ਕੰਪਨੀ ਹੈ ਉਹਨੂੰ ਸਿਰਫ ਰਜਿਸਟਰ ਕਰਾਇਆ ਗਿਆ ਸੀਗਾ ਜੀਐਸਟੀ ਡਿਪਾਰਟਮੈਂਟ ਦੇ ਨਾਲ ਉਹ ਵੀ ਇਹਨਾਂ ਨੇ ਫੇਕ ਜੋ ਕ੍ਰੈਡੈਂਸ਼ਲ ਹੈ ਉਹਦੇ ਬੇਸਿਸ 'ਤੇ ਰਜਿਸਟਰ ਕਰਾਇਆ ਉਹਦੇ ਬਾਅਦ ਜੋ ਬਾਕੀ 8 ਫਰਮਾਂ ਹੈ ਉਹ ਫੇਕ ਫਰਮਸ ਹੈ ਇਨ ਫੇਕ ਫਰਮਸ ਨੂੰ ਯੂਜ਼ ਕਰਕੇ ਇਹਨਾਂ ਨੇ ਤਕਰੀਬਨ 30 30 ਹਜ਼ਾਰ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਹੈ ਪੈਸੇ ਇਕੱਠੇ ਕਰਨ ਦਾ ਜੋ ਇਹਨਾਂ ਦਾ ਮਾਡਲ ਸੋ ਪਰੈਂਡੀ ਹੈ ਉਹ ਆ ਸੀਗਾ ਕਿ ਤੁਸੀਂ ਜੋ ਵੀ ਇਨਵੈਸਟਮੈਂਟ ਕਰਦੇ ਹੋ ਉਹਦਾ ਯਾ ਤਾਂ ਵੈਰੀ ਹਾਈ ਰਿਟਰਨ ਜੋ ਕਿ 8% ਮੰਥਲੀ ਦਾ ਰਿਟਰਨ ਹੈਗਾ ਉਹ ਹੀ ਪ੍ਰੋਮਿਸ ਕਰ ਰਹੇ ਸੀਗੇ ਦੂਜਾ ਸੀਗਾ ਕੀ ਆ ਧੋਕੇ ਚ ਰੱਖ ਕੇ ਲੋਕਾਂ ਨੂੰ ਕਿਸੇ ਔਰ ਦੀ ਲੈਂਡ ਜਾਂ ਕਿਸੇ ਔਰ ਦਾ ਫਾਰਮ ਵਗੈਰਾ ਵਿਜ਼ਿਟ ਕਰਾ ਕੇ ਆਪਣਾ ਦੱਸ ਦਿੰਦੇ ਸੀਗੇ ਉਹਨਾਂ ਨੂੰ ਇੱਕ ਉਹ ਦਿਖਾਉਂਦੇ ਸੀਗੇ ਸੁਪਨਾ ਕਿ ਅਸੀਂ ਤੁਹਾਡਾ ਵੀ ਇਦਾਂ ਦਾ ਔਰਚਾਰਡ ਵਗੈਰਾ ਲਵਾ ਦੇਂਗੇ ਤੀਜਾ ਸੀਗਾ ਕਿ ਇਹ ਵਰਮੀ ਕੰਪੋਸਟ ਵਗੈਰਾ ਦੀ ਵੀ ਉਹਨਾਂ ਦੀ ਯੂਨਿਟਸ ਵਗੈਰਾ ਲਾਣ ਦਾ ਸੁਪਨਾ ਦਿਖਾਉਂਦੇ ਸੀਗੇ ਇਹਨਾਂ ਨੇ ਕੋਈ ਵੀ ਇਦਾਂ ਦੀ ਕਿਸੇ ਦੀ ਵਰਮੀ ਕੰਪੋਸਟੀ ਕੋ ਯੂਨਿਟ ਨਹੀਂ ਲਵਾਈ ਆਪਣੇ ਕੋਲ ਇਹਨਾਂ ਨੇ ਕੁਝ ਪੈਕੇਜ ਵਗੈਰਾ ਰੱਖੇ ਸੀਗੇ ਜੋ ਇਹ ਦਿਖਾ ਦਿੰਦੇ ਸੀਗੇ ਕਿਸੇ ਪਰਸਨ ਦਾ ਬਣਾ ਕੇ ਤੋ ਇਦਾਂ ਕਰਕੇ ਕੁਝ ਚਾਰ ਪੰਜ ਚੀਜ਼ੇ ਯੂਜ਼ ਕਰਕੇ ਇਨਾਂ ਨੇ 30000 ਦੇ ਤਕਰੀਬਨ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਟੋਟਲ ਹੁਣ ਤੱਕ ਇਨਾਂ ਨੇ 170 ਕਰੋੜ ਦੀ ਟ੍ਰਾਂਜੈਕਸ਼ਨ ਇਨ ਨੌ ਫਰਮ ਦੇ ਤਕਰੀਬਨ 21 ਖਾਤੇ ਜੋ ਫਰਮਸ ਦੇ ਹਨ ਤੇ ਉਸ ਤੋਂ ਇਲਾਵਾ 23 ਇਹਨਾਂ ਦੇ ਆਪਣੇ ਨਿੱਜੀ ਖਾਤੇ ਹਨ ਜਿਨ੍ਹਾਂ ਦੇ ਵਿੱਚ ਟੋਟਲ 170 ਕਰੋੜ ਦੀ ਰਾਸ਼ੀ ਜੋ ਹੈ ਉਹ ਟ੍ਰਾਂਜੈਕਸ਼ਨ ਹੋ ਚੁੱਕੀ ਹੈ 1.5 ਸਾਲ ਦੇ ਵਿੱਚ ਵਿੱਚ ਹੀ ਤੋ ਇਹ ਇੱਕ ਤਾਂ ਇਹਨਾਂ ਨੇ ਫੇਕ ਫਾਰਮਸ ਬਣਾਈਆਂ ਉਦੋਂ ਬਾਅਦ ਫਿਰ ਇਹਨਾਂ ਨੇ ਅੱਗੇ ਲੋਕਾਂ ਤੋਂ ਪੈਸੇ ਲਿੱਤੇ ਜਿਨ੍ਹਾਂ ਦੇ ਵਿੱਚੋਂ 35 ਕੁਝ ਇਦਾਂ ਦੇ ਪਰਸੈਂਟ ਵੀ ਹੈ ਜਿਨ੍ਹਾਂ ਤੋਂ ਬਹੁਤ ਘੱਟ ਇਨਵੈਸਟਮੈਂਟ ਲੈ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਪੈਸੇ ਦਿੱਤੇ ਜੋ ਕਿ ਨਾਦੇ ਆਪਣੇ ਸਾਥੀ ਵਗੈਰਾ ਹਨ ਤੋ ਇਦਾਂ ਦੇ ਵੀ ਅਸੀਂ ਅਕਾਊਂਟਸ ਆਈਡੈਂਟੀਫਾਈ ਕੀਤੇ ਤੋ ਕੁਝ ਕੁੱਲ ਇਨ ਜੋ ਸ਼ੱਕੀਆ ਅਕਾਊਂਟਸ ਹੈ ਇਨ ਆਦੇ 35 ਕਰੋੜ ਦੀ ਇਨਵੈਸਟਮੈਂਟ ਦੇ ਵਿੱਚ ਕੇ ਬੇਸਿਸ ਤੇ ਇਨਾ ਨੇ 93 ਕਰੋੜ ਦੀ ਉਹਨਾਂ ਨੂੰ ਰਾਸ਼ੀ ਅੱਗੇ ਟ੍ਰਾਂਸਫਰ ਕੀਤੀ ਹੋਏ ਤੋ ਉਹ ਪੈਸਾ ਕਿਵੇਂ ਕਮਾਇਆ ਗਿਆ ਉਹਦੀ ਵੀ ਤਫ਼ਤੀਸ਼ ਅਜੇ ਚੱਲ ਰਹੀ ਹੈਗੀ ਤੇ ਉਹ ਵੀ ਸ਼ੱਕੀ ਹੈ ਜੋ 93 ਕਰੋੜ ਹੈ ਤੇ ਇਹਦੇ ਨਾਲ ਨਾਲ 55 ਕਰੋੜ ਇਦਾਂ ਦਾ ਹੈਗਾ ਜੋ ਸਟੈਂਡਿੰਗ ਪੇਅਬਲ ਅਮਾਊਂਟ ਹੈ ਵਿਚ ਮੀਨਸ ਕਿ ਇਹਨਾਂ ਨੇ ਲੋਕਾਂ ਦਾ ਆ ਪੈਸਾ ਲੋਟਾਣਾ ਹੈਗਾ 55 ਕਰੋੜ ਆ ਸਟੈਂਡਿੰਗ ਅਮਾਉਂਟ ਹੈ ਲੇਕਿਨ ਇਨ ਫਰਮ ਦੇ ਕੋਲ ਕੋਈ ਇਨਫਰਾਸਟ੍ਰਕਚਰ ਨਹੀਂ ਹੈ ਕੁਝ ਇਹਨਾਂ ਦੇ ਕੋਲ ਬੇਸਿਸ ਨੇ ਜਿਹਨੂੰ ਯੂਜ਼ ਕਰਕੇ ਇਹ ਲੋਕਾਂ ਦਾ ਪੈਸਾ ਵਾਪਸ ਦੇ ਸਕੇ ਨਾ ਇਹਨਾਂ ਦੀ ਕੋਈ ਕੰਮ ਚੱਲਦਾ ਨਾ ਕੋਈ ਮੈਨੂਫੈਕਚਰਿੰਗ ਚੱਲਦੀ ਹੈ ਨਾ ਇਹਨਾਂ ਦੀ ਕੋਈ ਕੰਪਨੀ ਹੈ ਪ੍ਰੋਪਰ ਤੇ ਨਾ ਹੀ ਇਨਾਦਾ ਕੋਈ ਕੰਮ ਹੈਗਾ ਜੋ ਰੈਵਨਿਊ ਜਨਰੇਟ ਕਰ ਸਕੇ ਔਰ ਲੋਕਾਂ ਦਾ ਪੈਸਾ ਵਾਪਸ ਦੇ ਸਕੇ ਤੋਂ ਇਨਾਂ ਨੇ ਲੋਕਾਂ ਨੂੰ ਬਹਿਲਾ ਫੂਸਲਾ ਕੇ ਵੱਡੇ ਸੁਪਨੇ ਦਿਖਾ ਕੇ ਲੋਕਾਂ ਦੀ ਇਨਵੈਸਟਮੈਂਟ ਕਰਾ ਲਈ ਹੈ ਤੋਂ ਇਸ ਕੜੀ ਦੇ ਵਿੱਚ ਜਦੋਂ ਅਸੀਂ ਆ ਫਰਮ ਦੀ ਤਫਤੀਸ਼ ਕਰ ਰਹੇ ਸੀਗੇ ਤੋਂ ਅਸੀਂ ਜੀਐਸਟੀ ਡਿਪਾਰਟਮੈਂਟ ਨੂੰ ਵੀ ਲਿਖਿਆ ਤੇ ਜੀਐਸਟੀ ਡਿਪਾਰਟਮੈਂਟ ਨੇ ਜਦੋਂ ਸਾਨੂੰ ਲਿਖ ਕੇ ਦਿੱਤਾ ਲਿਖਤੀ ਰਿਪੋਰਟ ਦੇ ਵਿੱਚ ਕਿ ਆ 8 ਫਰਮਸ ਫੇਕ ਨੇ ਕਿਉਂਕਿ ਉਹਨਾਂ ਦਾ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਉਦੇ ਨਾਲ ਨਾਲ ਅਸੀਂ ਰਜਿਸਟਰਾਰ ਆਫ ਕੰਪਨੀ ਨੂੰ ਵੀ ਲਿਖਿਆ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਕੰਪਨੀਆਂ ਦੀ ਉੱਥੇ ਵੀ ਕੋਈ ਡੇਟਾ ਨਹੀਂ ਨਿਕਲੇ ਤੇ ਉਹਨਾਂ ਦੇ ਹਿਸਾਬ ਨਾਲ ਤਾਂ ਨੌਕ ਨੋ ਫਾਰਮ ਫੇਕ ਨੇ ਤਾਂ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਵੀ ਲਿਖਤਾ ਹੈ ਤਾਂ ਕਿ ਉਹ ਵੀ ਆਪਣੀ ਤਫਤੀਸ਼ ਸ਼ੁਰੂ ਕਰ ਸਕੇ ਕਿਉਂਕਿ ਉਹਨਾਂ ਦੇ ਡਿਪਾਰਟਮੈਂਟ ਦਾ ਵੀ ਮਤਲਬ ਕ੍ਰਾਈਮ ਹੈਗਾ ਤੇ ਉਹ ਵੀ ਆਪਣੀ ਤਫਤੀਸ਼ ਕਰਨਗੇ ਜਿਹੜੇ 93 ਕਰੋੜ ਤੇ ਮੈਂ ਇੱਕ ਵਾਰੀ ਪੂਰਾ ਉਹ ਦੱਸੂਗੀ ਤੇ ਇਹਦੇ ਨਾਲ ਨਾਲ ਫਿਰ ਅੱਗੇ ਇਹਨਾਂ ਦੀ ਜੋ ਕੰਪਨੀਆਂ ਨੇ ਆਸਿਰ ਦੋ ਹੀ ਰਿਹਾਈਸ਼ੀ ਜੋ ਮਕਾਨ ਹੈ اور ਐਡਰੈਸ ਦੇ ਉੱਪਰ ਇਹਨਾਂ ਨੇ ਮਤਲਬ ਉਹਨਾਂ ਦਾ ਐਡਰੈਸ ਦਿਖਾਏ ਹੋਏ ਇੱਕ ਇੱਕ ਐਨ ਆਰ ਆਈ ਹੈਗਾ ਮਲਕੀਤ ਸਿੰਘ son of ਗੁਰਦੇਵ ਸਿੰਘ ਜੋ ਯੂ ਐਸ ਦੇ ਵਿੱਚ ਰਹਿੰਦਾ ਹੈ ਉਹਦੇ ਨਾਲ ਇੱਕ ਜਸਪ੍ਰੀਤ ਸਿੰਘ ਜੋ ਕਿ ਅਰੈਸਟ ਹੋ ਚੁੱਕਾ ਹੈ ਜਸਪ੍ਰੀਤ ਨੇ ਇਨ ਪ੍ਰਾਈਵੇਟ ਕਪੈਸਿਟੀ ਰੈਂਟ ਅਗਰੀਮੈਂਟ ਕੀਤਾ ਤੇ ਐਨਆਰਆਈ ਨੂੰ ਨਹੀਂ ਪਤਾ ਕਿ ਉਹਦੇ ਮਕਾਨ ਦਾ ਐਡਰੈਸ ਯੂਜ਼ ਕਰਕੇ ਨਾਂਨੇ ਆਗੇ ਫਰਮਾ ਚਲਾ ਲੈਣੀਆਂ ਨੇ ਤੋਂ ਫਰਮਸ ਦਾ ਐਡਰੈਸ ਉਹ ਮਕਾਨ ਦਿਖਾਇਆ ਹੋਇਆ ਹੈ ਅੱਜ ਤੁਸੀਂ ਕੋਈ ਵੀ ਜਾ ਕੇ ਦੇਖੋਗੇ ਉਹ ਖਾਲੀ ਮਕਾਨ ਹੈ ویرਾਨ ਮਕਾਨ ਹੈ ਉੱਥੇ ਕੋਈ ਕੰਮ ਨਹੀਂ ਚੱਲਦਾ ਇਹਨਾਂ ਨੇ ਸਿਰਫ ਜਦੋਂ ਇਹਨਾਂ ਨੇ ਬੈਂਕ ਅਕਾਊਂਟ ਖੋਲਨੇ ਸੀਗੇ ਉਸ ਵੇਲੇ ਇੱਕ ਫਲੈਕਸ ਬੋਰਡ ਲਾਤਾ ਕੰਪਨੀ ਦਾ ਉੱਪਰ ਟਾਂਕ ਕੇ ਉਹਦੇ ਥੱਲੇ ਫੋਟੋ ਖਿਚਾ ਕੇ ਇਹਨਾਂ ਨੇ ਉਹ ਫੋਟੋ ਲਾ ਕੇ ਬੈਂਕ ਅਕਾਊਂਟਸ ਖੁਲਵਾ ਲਈ ਤਾਂ ਕਿ ਲੱਗੇ ਕਿ ਫਰਮ ਹੈ ਪਰ ਅੰਦਰ ਤੁਸੀਂ ਜਾਓਗੇ ਉਹ ویرਾਨ ਮਕਾਨ ਤੇ ਇਹਨਾਂ ਨੇ ਰੈਂਟ ਅਗਰੀਮੈਂਟ ਕਿੱਤੈ ਰਿਹਾਈਸ਼ੀ ਉਹ ਵੀ ਇੱਕ ਪ੍ਰਾਈਵੇਟ ਪਰਸਨ ਨੇ ਜਸਪ੍ਰੀਤ ਨੇ ਕੰਪਨੀ ਦੇ ਨਾਂ ਤੇ ਕੋਈ ਰੈਂਟ ਅਗਰੀਮੈਂਟ ਤੱਕ ਵੀ ਨਹੀਂ ਹੈ ਤਾਂ ਐਨਆਰਆਈ ਨੂੰ ਵੀ ਅਸੀਂ ਉਹਦੀ ਵੀ ਸਟੇਟਮੈਂਟ ਲੈ ਰਹੇ ਹਾਂ ਤਾਂ ਕਿ ਉਹ ਵੀ ਫਿਰ ਅੱਗੇ ਆਪਣਾ ਐਕਸ਼ਨ ਲੈ ਸਕੀਗੀ ਉਹਦੇ ਵੀ ਪ੍ਰਾਪਰਟੀ ਦੀ ਦੁਰਵਰਤੋਂ ਕੀਤੀ ਕ੍ਰਾਈਮ ਦੇ ਵਿੱਚ ਉਹਦੀ ਪ੍ਰਾਪਰਟੀ ਦੀ ਯੂਸੇਜ ਕੀਤੀ ਹੈ ਦੂਜਾ ਇਹਦਾ ਜੋ ਅਕਿਊਜ਼ਡ ਹੈਗਾ ਵਿਕਰਮਜੀਤ ਸਿੰਘ ਇਹਨੇ ਆਪਣੇ ਮਕਾਨ ਦੇ ਹੀ ਐਡਰੈਸ ਦੇ ਉੱਪਰ ਚਾਰ-ਪੰਜ ਫਰਮਾਂ ਦਾ ਐਡਰੈਸ ਦਿਖਾਇਆ ਹੋਇਆਗਾ ਬਟ ਉੱਥੇ ਵੀ ਅਗਰ ਤੁਸੀਂ ਜਾਓਗੇ ਉੱਥੇ ਰਿਹਾਇਸ਼ੀ ਮਕਾਨ ਹੈਗਾ ਉੱਥੇ ਕੋਈ ਕੰਪਨੀ ਨਹੀਂ ਚੱਲਦੀ ਕੋਈ ਫਰਮ ਨਹੀਂ ਚੱਲਦੀ ਕੁਝ ਕੰਮ ਨਹੀਂ ਹੁੰਦਾ ਤੇ ਇਹਨਾਂ ਨੇ ਇਦਾਂ ਮਿਸਯੂਜ਼ ਆਫ ਪ੍ਰਾਈਵੇਟ ਪ੍ਰੋਪਰਟੀਆਂ ਕਰਕੇ ਵੀ ਅੱਗੇ ਉਹਨਾਂ ਨੂੰ ਐਸ ਕੰਪਨੀ ਦਿਖਾਇਆ ਬਟ ਉੱਥੇ ਕੁਝ ਕੰਮ ਨਹੀਂ ਹੁੰਦਾ ਤੀਜਾ ਇਹਨਾਂ ਨੇ ਜੋ ਜੀਐਸਟੀ ਨੇ ਸਾਨੂੰ ਲਿਖ ਕੇ ਲਿਖਤੀ ਰਿਪੋਰਟ ਦਿੱਤੀ ਹੈ ਉਸ ਲਿਖਤੀ ਰਿਪੋਰਟ ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ होलसेलर एंड मैन्युफैक्चरर एंड रिटेलर ऑफ स्पेक्ट्रोमीटर एक्सरे मशीनस और इदा दे स्पेक्ट्रोमीटर टाइप के जो मेडिकल इक्विपमेंट्स वगैरह होंगे ਉੱਦਾਂ ਦੀ ਮਸ਼ੀਨਾਂ ਦਾ ਇਹਨਾਂ ਨੇ ਮੈਨੂਫੈਕਚਰਰ ਕਮ ਹੋਲਸੇਲਰ ਕਮ ਰਿਟੇਲਰ ਦਿਖਾਇਆ ਵੈ ਬਟ ਇਹਨਾਂ ਦੇ ਕੋਲ ਉੱਦਾਂ ਦਾ ਦੂਰ ਦੂਰ ਤੱਕ ਲੈਣਾ ਦੇਣਾ ਹੀ ਨਹੀਂ ਹੈ ਤਾਂ ਉਹ ਵੀ ਅਸੀ ਜੀਐਸਟੀ ਡਿਪਾਰਟਮੈਂਟ ਨੂੰ ਨੋਟੀਫਾਈ ਕਰਤਾ ਹੈਗਾ ਕਿ ਉਹ ਵੀ ਆਪਣਾ ਫਿਰ ਅ ਅਗਰ ਉਹਨਾਂ ਦੇ ਕਿਸੇ ਅ ਕਿਸੇ ਆਫੀਸਰ ਦੀ ਇਨਵੋਲਵਮੈਂਟ ਹੈ ਕਿ ਵੈਰੀਫਿਕੇਸ਼ਨ ਉਹਨਾਂ ਦੇ ਵੱਲੋਂ ਪ੍ਰੋਪਰ ਹੋਈ ਨਹੀਂ ਤਾਂ ਉਹ ਵੀ ਆਪਣਾ ਫਿਰ ਐਕਸ਼ਨ ਲੈ ਸਕਦੇ ਹੈ ਇਸ ਟੋਟਲ ਜੋ ਫਰਾਡ ਹੈਗਾ ਇਹਦੇ ਵਿੱਚ ਹੁਣ ਤੱਕ ਸਾਡੇ ਕੋਲ 35 ਤੋਂ 36 ਕੰਪਲੇਨੈਂਟਸ ਆ ਚੁੱਕੇ ਆ ਕਿਉਂਕਿ ਲੋਕਾਂ ਨੂੰ ਹੁਣ ਤੱਕ ਕੁਝ 2-3 ਮਹੀਨੇ ਪਹਿਲੇ ਤੱਕ ਇਹ ਆਹੀ ਜੋ ਨਵੇਂ ਬੰਦੇ ਆਉਂਦੇ ਉਹਦਾ ਪੈਸਾ ਲੈ ਕੇ ਉਹਨਾਂ ਨੂੰ ਕੁਝ-ਕੁਝ ਰਿਟਰਨ ਦਿੰਦੇ ਰਹਿੰਦੇ ਸੀਗੇ ਤੇ ਕੰਪਲੇਨੈਂਟ ਸਾਡੇ ਕੋਲ 35 ਤੋਂ 40 ਦੇ ਵਿੱਚ ਵਿੱਚ ਹੈ ਹੁਣ ਸਾਨੂੰ ਲੱਗਦਾ ਹੈ ਕਿ ਜਦੋਂ-ਜਦੋਂ ਲੋਕਾਂ ਨੂੰ ਪਤਾ ਲੱਗੇਗਾ ਕਿ ਉਹਨਾਂ ਦੇ ਨਾਲ ਫਰਾਡ ਹੋਇਆ ਹੈ ਹੋਰ ਵੀ ਲੋਕੀ ਆਣਗੇ ਤੇ ਮੈਂ মিডিਆ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਦੱਸਣਾ ਚਾਹਦੀ ਹੂ ਕਿ ਤੁਸੀਂ ਅਗਰ ਜਨਰੇਸ਼ਨ ਆਫ ਫਾਰਮਿੰਗ ਜੀਓਐਫ ਐਚਓਐਫ ਇਦਾਂ ਦੀ ਜਾਂ ਦ ਜਨਰੇਸ਼ਨ ਆਫ ਫਾਰਮਿੰਗ ਹੈ ਦ ਜੀਓਐਫ ਇਦਾਂ ਦੀ ਕੰਪਨੀਆਂ ਦੇ ਵਿੱਚ ਅਗਰ ਤੁਸੀਂ ਪੈਸਾ ਇਨਵੈਸਟ ਕੀਤਾ ਹੈ ਆ ਸੋਚ ਕੇ ਕਿ ਤੁਹਾਡਾ ਬਹੁਤ ਜ਼ਿਆਦਾ ਰਿਟਰਨ ਆਏਗਾ ਤੇ ਤੁਸੀਂ ਸਾਡੇ ਕੋਲ ਆਓ ਕਿਉਂਕਿ ਅਸੀਂ ਇਹਨਾਂ ਦੀ ਪ੍ਰਾਪਰਟੀਆਂ ਵਗੈਰੇ ਵੀ ਆਇਡੈਂਟੀਫਾਈ ਕਰ ਰਹੇ ਤੇ ਅਸੀਂ ਲੀਗਲ ਕਾਰਵਾਈ ਕਰਦੇ ਹੋਏ ਉਹ ਜੁਡੀਸ਼ਰੀ ਤੋਂ ਤੁਹਾਡੇ ਪੈਸੇ ਵਾਪਸ ਕਰਾਉਣ ਦੀ ਜੋ ਸ਼ੁਰੂਆਤ ਹੈ ਉਹ ਕਰਾ ਸਕਦੇ ਤੇ ਉਹ ਵੀ ਅਸੀਂ ਕਰਾਂਗੇ ਲੇਕਿਨ ਸਾਡੇ ਕੋਲ ਕੰਪਲੇਨੈਂਟਸ ਜਦੋਂ ਤੱਕ ਨਹੀਂ ਆਣਗੇ ਤਦ ਤੱਕ ਸਾਨੂੰ ਪਤਾ ਨਹੀਂ ਲੱਗੇਗਾ ਕਿ ਕਿਸ ਕਿਸ ਦੇ ਪੈਸੇ ਜਾਣੇ ਤੇ ਉਹ ਵੀ ਸਾਨੂੰ ਕੰਪਲੇਨਟਸ ਦੇ ਤਾਂਕਿ ਅਸੀਂ ਪ੍ਰੋਪਰ ਲੀਗਲ ਐਕਸ਼ਨ ਉਹਨਾਂ ਦੇ ਕੰਪਲੇਨਟਸ ਦੇ ਉੱਪਰ ਵੀ ਸ਼ੁਰੂ ਕਰ ਸਕੇ ਇਹਨਾਂ ਦੀ ਜਦੋਂ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਸੀ ਕਿਉਂਕਿ ਕੁਣੀ ਨਾਨੇ ਜੋ ਪੈਸਾ ਫਰਾਡ ਕੇ ਮਾਧਿਮ ਤੋਂ ਕਮਾਇਆ ਹੈ ਉਹ ਅੱਗੇ ਕਿੱਥੇ ਕਿੱਥੇ ਇਹਨਾਂ ਨੇ ਪਾਰਕ ਕੀਤਾ ਹੈ ਉਹ ਅਸੀਂ ਲੱਭ ਰਹੇ ਹਾਂ ਕਾਫੀ ਪ੍ਰੋਪਰਟੀਆਂ ਸਾਨੂੰ ਮਿਲ ਗਈ ਜਿੱਤੇ ਹੀ ਨਾਨੇ ਆਈਦਰ ਪੈਸਾ ਪਾਕਿਤਾ ਸੀਗਾ ਔਰ ਲੋਗਾਂ ਨੂੰ ਲੋਕਾਂ ਨੂੰ ਕੁਮਰਾਹ ਕਰਨ ਦੇ ਲਈ ਉੱਥੇ ਬਿਆਨ वगैरह ਕਰਕੇ ਲੋਕਾਂ ਨੂੰ ਦਿਖਾਉਂਦੇ ਸੀਗੇ ਕਿ ਸਾਡੇ ਕੋਲ ਇੰਨੀ ਪ੍ਰੋਪਰਟੀ ਹੈ ਤੇ ਮੈਂ ਤੁਹਾਨੂੰ 6 ਮੇਨ ਪ੍ਰੋਪਰਟੀ ਜੋ ਹੁਣ ਤੱਕ ਅਸੀਂ ਆਈਡੈਂਟੀਫਾਈ ਕੀਤੀ ਹੈ ਉਹਦੇ ਬਾਰੇ ਵੀ ਦੱਸਣਾ ਚਾਹੁੰਦੀ ਹਾਂ ਪਹਿਲੀ ਇਹਨਾਂ ਨੇ ਇੱਕ ਮਾਛੀਵਾੜਾ ਸਾਹਿਬ ਵਿਖੇ ਕਲੋਨੀ ਹੈ ਜਿੱਥੇ ਇਹਨਾਂ ਨੇ ਟੋਟਲ 34 64 ਬਿਸਵੇ ਦੀ ਇੱਕ ਬਿਆਨਨਾ ਕੀਤਾ ਸੀਗਾ ਕੋਈ ਲਿਖਤੀ ਬਿਆਨਨਾ ਨਹੀਂ ਕੀਤਾ ਉਹਦਾ ਮੂੰਹ ਜਵਾਨੀ ਬਿਆਨਨਾ ਕੀਤਾ ਹੋਇਆ ਟੋਟਲ 2.24 ਕਰੋੜ ਦਾ ਬਿਆਨਨਾ ਕੀਤਾ ਜਿਹਦਾ ਜਿਹਦੇ ਵਿੱਚੋਂ ਇਹਨਾਂ ਨੇ ਸਿਰਫ 69 ਲੱਖ ਰੁਪਏ ਦਿੱਤੇ ਸੀਗੇ ਹੁਣ ਉਹ ਕਲੋਨੀ ਨੂੰ ਯੂਜ਼ ਕਰਦੇ ਸੀ ਕਿ ਜਦੋਂ ਕੋਈ ਰੋਲਾ ਪਾਉਂਦਾ ਸੀਗਾ ਕਿ ਸਾਡੇ ਪੈਸੇ ਮਰਤਾ ਨਹੀਂ ਜਾਣਗੇ ਤਾਂ ਆ ਉਥੇ 플롯 ਦਿਖਾ ਦਿੰਦੇ ਸੀਗੇ ਕਿ ਇੱਥੇ ਸਾਡੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਹੈਗੀ ਤੇ ਅਗਰ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ ਤਾਂ ਤੁਹਾਡੀ ਅਸੀਂ ਇੱਥੇ ਰਜਿਸਟ੍ਰੇਸ਼ਨ ਕਰਾ ਦੇਂਗੇ ਪ੍ਰੋਪਰਟੀ ਦੇ ਰਜਿਸਟਰੀ ਕਰਾ ਦੇਗੇ ਤੇ ਉੱਥੇ ਹੀ ਇਹ ਦਿਖਾਉਂਦੇ ਸੀ ਕਿ ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ ਦੂਜੀ ਇੱਕ ਪ੍ਰੋਪਰਟੀ ਅਸੀਂ ਆਰਐਸ ਕਲੋਨੀ ਅ ਅ ਇੱਥੇ ਖੰਨਾ ਵਿਖੇ ਅਸੀਂ ਸਮਰਾਲਾ ਵਿਖੇ ਆਇਡੈਂਟੀਫਾਈ ਕੀਤੀ ਜਿੱਥੇ ਇਹਨਾਂ ਨੇ 38 ਕਨਾਲ ਲੈਂਡ ਦੀ ਕੁੱਲ 5 ਕਰੋੜ ਦੇ ਵਿੱਚ ਡੀਲ ਕੀਤੀ ਜਿਹਦੇ ਵਿੱਚੋਂ ਇਹ 3.5 ਕਰੋੜ ਕੈਸ਼ ਦੇ ਵਿੱਚ ਉਹ ਪਰਸਨ ਨੂੰ ਦੇ ਚੁੱਕੇ ਹਨ ਇੱਕ ਤੀਜੀ ਇਹਨਾਂ ਨੇ 16 ਕਨਾਲ ਬਾਲਿਓ ਪਿੰਡ ਐਗ ਇੱਕ ਸਮਰਾਲਾ ਵਿਖੇ ਉੱਥੇ 3.5 ਕਰੋੜ ਦੇ ਵਿੱਚ ਉਹ ਬਿਆਨ ਕੀਤਾ ਬਟ ਉਹਦਾ 10 ਲੱਖ ਰੁਪਏ ਇਹਨਾਂ ਨੇ ਪੇਮੈਂਟ ਕੀਤੀ ਹੈ ਚੌਥੀ ਇੱਕ ਪ੍ਰਾਪਰਟੀ ਇਹਨਾਂ ਨੇ 14 ਕਰੋੜ 14 ਏਕੜ ਲੈਂਡ ਇਹਨਾਂ ਨੇ ਇੱਕ ਐਚ ਸੀ ਐਸ ਇਨਫਰਾਸਟ੍ਰਕਚਰ ਹੈ ਚੰਡੀਗੜ੍ਹ ਵਿਖੇ ਕਲੋਨੀ ਉੱਥੇ ਇਹਨਾਂ ਨੇ 14 ਏਕੜ ਬਾਈ ਕਰਨਾ ਸੀਗਾ ਟੋਟਲ ਇਹਨਾਂ ਨੇ ਉਹਦਾ ਜੋ ਉਹ ਕੀਤੀ ਹੈਗੀ ਸੈਟਲਮੈਂਟ ਕੀਤੀ ਹੈਗੀ ਉਹ ਐਗਰੀਮੈਂਟ ਕੀਤੀ ਉਹ 7.5 ਕਰੋੜ ਦੀ ਕੀਤੀ ਬਟ ਉਹ 7.5 ਕਰੋੜ ਦੇ ਵਿੱਚ ਉਹ ਇਹਨਾਂ ਨੇ 74 ਲੱਖ ਰੁਪਏ ਦੀ ਪੇਮੈਂਟ ਹਜੇ ਤੱਕ ਕੀਤੀ ਹੋਈ ਹੈ ਤਾਂ ਉੱਥੇ ਵੀ ਇਹਨਾਂ ਨੇ ਬੁੱਕ ਕੀਤੀ 14 ਏਕੜ ਜ਼ਮੀਨ ਇਹਦੇ ਨਾਲ ਨਾਲ ਇਹਨਾਂ ਨੇ 3 ਏਕੜ ਜ਼ਮੀਨ ਸਰਹੰਦ ਵਿਖੇ ਇੱਕ ਹੋਟਲ ਦੇ ਨੇੜੇ ਵੀ ਬੁੱਕ ਕੀਤੀ ਹੈ ਜੋ ਜਿਹਦੇ ਟੋਟਲ ਇਹਨਾਂ ਨੇ ਐਗਰੀਮੈਂਟ 6 ਕਰੋੜ ਦੇ ਵਿੱਚ ਕੀਤਾ ਹੈਗਾ ਤੇ 30 ਲੱਖ ਦੇ ਇਨਾ ਨੇ ਪੇਮੈਂਟ ਕੀਤੀ ਹੋਈ ਹੈ ਤੇ ਇਹ 6 ਮੇਨ ਪ੍ਰਾਪਰਟੀ ਜੋ ਹਜੇ ਤੱਕ ਆਈਡੈਂਟੀਫਾਈ ਸੀ ਕੀਤੀ ਹੈ ਇਹਨਾਂ ਦੀ ਓਨਰਸ਼ਿਪ ਵਗੈਰਾ ਦਾ ਸਾਰਾ ਡੀਟੇਲ ਕੜ ਕੇ ਜੋ ਜੋ ਇਹਨਾਂ ਨੇ ਪੇਮੈਂਟਸ ਵਗੈਰਾ ਕੀਤੀ ਹੈ ਅਸੀਂ ਇਹਨਾਂ ਨੂੰ ਫ੍ਰੀਜ਼ ਕਰਾ ਕੇ ਲੋਕਾਂ ਦਾ ਪੈਸਾ ਲੁਟਾਉਣ ਦੀ ਆ ਵਾਲੀ ਪ੍ਰੋਸੈਸ ਵੀ ਸੀ ਸ਼ੁਰੂ ਕਰਾ ਦੇਗੇ ਤੇ ਇੱਥੇ ਕੁਝ ਪ੍ਰਾਪਰਟੀਆਂ ਜਿੱਥੇ ਇਹਨਾਂ ਨੇ ਪੈਸਾ ਪਾ ਕਰਨਾ ਸੀਗਾ ਤੇ ਆਪਣਾ ਪ੍ਰਾਈਵੇਟ ਔਰ ਆ ਸਾਰਾ ਕਾ ਸਾਰਾ ਕੋਈ ਕੰਪਨੀ ਦੇ ਨਾਂ ਤੇ ਕੋਈ ਪ੍ਰਾਪਰਟੀ ਨਹੀਂ ਹੈ ਆ ਜੋ ਅਕਿਊਜ਼ਡ ਹੈ ਅਲੱਗ ਅਲੱਗ ਅਕਿਊਜ਼ਡ ਨੇ ਇਨਾਂ ਦੇ ਆਪਣੀ ਪ੍ਰਾਈਵੇਟ ਪ੍ਰਾਪਰਟੀ ਅਸੀਂ ਇਹ ਬਣਾ ਰਹੇ ਸੀਗੇ ਤੋਂ ਕੰਪਨੀ ਦੇ ਨਾਂ ਤੇ ਜੋ ਪੈਸਾ ਲੈ ਕੇ ਅੱਗੇ ਲਾਂਡਰਿੰਗ ਜੀਨੂੰ ਕਹਿੰਦੇ ਮਨੀ ਲਾਂਡਰਿੰਗ ਤਾਂ ਅੱਗੇ ਇਹਨਾਂ ਨੇ ਪ੍ਰਾਪਰਟੀ ਵਗੈਰਾ ਆਪਣੇ ਨਾਂ ਤੇ ਪਰਸਨਲ ਪ੍ਰਾਪਰਟੀ ਬਾਈ ਕਰਨੀ ਸੀਗੀ ਤਾਂ ਇੱਥੇ ਇੱਥੇ ਇਹਨਾਂ ਨੇ 6 ਜੋ ਹਜੇ ਤੱਕ ਪਤਾ ਲੱਗੇ ਅੱਗੇ ਹੋਰ ਵੀ ਅਸੀਂ 20 ਦੇ ਤਕਰੀਬਨ ਆਈਡੈਂਟੀਫਾਈ ਕੀਤੀਆਂ ਨੇ ਬਟ 6 ਪ੍ਰਾਪਰਲੀ ਆਈਡੈਂਟੀਫਾਈ ਹੋ ਗਏ ਜਿਨ੍ਹਾਂ ਦਾ ਅਸੀਂ ਵੈਰੀਫਿਕੇਸ਼ਨ ਕਰ ਚੁੱਕੇ ਐਦੇ ਨਾਲ ਨਾਲ ਇਹਨਾਂ ਨੇ ਕੁਝ ਹੋਟਲਸ ਵਗੈਰਾ ਵੀ ਕਿਰਾਏ ਤੇ ਲਿੱਤੇ ਸੀਗੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਜਾਬਲੀ ਹੈਗੀ ਜਗ੍ਹਾ ਉੱਥੇ ਇਹਨਾਂ ਨੇ ਹੋਟਲ ਕਿਰਾਏ ਤੇ ਲਿੱਤਾ ਹੋਇਆ ਸੀਗਾ ਉਹਦਾ ਕਾਫੀ ਮੋਟਾ ਕਿਰਾਇਆ 70 75 ਲੱਖੇ ਤਕਰੀਬਨ ਇਹ ਦੇ ਰਹੇ ਸੀਗੇ ਇਹਦੇ ਨਾਲ ਇੱਕ 3B2 ਮੁਹਾਲੀ ਵਿਖੇ ਇਹਨਾਂ ਨੇ ਹੋਟਲ ਕਿਰਾਏ ਤੇ ਲਿੱਤਾ ਸੀਗਾ ਇੱਥੇ ਇਹਨਾਂ ਹੋਟਲਾਂ ਦੇ ਵਿੱਚ ਇਹ ਆਪਣੇ ਜਿਨ੍ਹਾਂ ਨੂੰ ਇਨਵੈਸਟਮੈਂਟ ਦਾ ਸੁਪਨਾ ਦਿਖਾਉਂਦੇ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਉੱਥੇ ਸਟੇਜ 2 ਕਰਾਉਂਦੇ ਉਹਨਾਂ ਦੀ ਟ੍ਰੇਨਿੰਗ ਟ੍ਰੂਨਿੰਗ ਕਰਾਉਂਦੇ ਦਿਖਾਉਂਦੇ ਉਹ ਸਾਰਾ ਪੀਪੀਟੀਜ਼ ਵਗੈਰਾ ਬਣਾ ਕੇ ਕਿ ਕਿਵੇਂ ਉਹਨਾਂ ਦਾ ਪੈਸਾ ਬਹੁਤ ਹੀ ਛੋਟੇ ਟਾਈਮ ਦੇ ਵਿੱਚ ਡਬਲ ਹੋ ਜਾਏਗਾ ਤੇ 8% ਪਰ ਮਹੀਨਾ ਉਹਨਾਂ ਨੂੰ ਰਿਟਰਨ ਵੀ ਆਣੀ ਸ਼ੁਰੂ ਹੋ ਜਾਏਗੀ ਤੇ ਇਹਨਾਂ ਨੇ ਇੱਦਾਂ ਪ੍ਰੋਪਰਟੀਆਂ ਵਗੈਰਾ ਵੀ ਉਹ ਬਣਾਉਣ ਦਾ ਟਰਾਈ ਕੀਤਾ ਤੇ ਅਸੀਂ 44 ਅਕਾਊਂਟ ਜੋ ਇਹਨਾਂ ਦੇ 23 ਨਿੱਜੀ ਅਕਾਊਂਟਸ ਤੇ 21 ਨਾਦੇ ਜੋ ਕੰਪਨੀਆਂ ਦੇ ਅਕਾਊਂਟਸ ਨੇ ਉਹਨਾਂ ਨੂੰ ਫ੍ਰੀਜ਼ ਕਰਾਤਾ ਹੈਗਾ ਉਨ ਅਕਾਊਂਟਸ ਦੇ ਵਿੱਚ ਟੋਟਲ 1 ਕਰੋੜ 15 ਲੱਖ 52 ਹਜ਼ਾਰ ਦੀ ਰਾਸ਼ੀ ਜੋ ਫ੍ਰੀਜ਼ ਹੋ ਚੁੱਕੇ ਐ ਇਸ ਦੇ ਨਾਲ ਨਾਲ ਜੋ ਪ੍ਰੋਪਰਟੀਆਂ ਦਾ ਜੋ ਇਹਨਾਂ ਨੇ ਬਿਆਨਾ वगैरह ਕੀਤਾ ਉਹ ਅਸੀਂ ਫ੍ਰੀਜ਼ ਕਰਾ ਕੇ ਉਹ ਅਸੀਂ ਰਿਕਵਰੀ ਵਾਲੇ ਪਾਸੇ ਲੈ ਕੇ ਜਾਏਗੇ ਤੇ ਅਸੀਂ ਹੁਣ ਤੱਕ ਇਸ ਜੋ ਤਿੰਨ ਐਫਆਈਆਰ ਹੁਣ ਤੱਕ ਹੋਈਆਂ ਨੇ ਇਹਨਾਂ ਦੇ ਵਿੱਚ ਹੁਣ ਤੱਕ ਅਸੀਂ 8% ਨੂੰ ਅਰੈਸਟ ਕਰ ਚੁੱਕੇ ਐ ਤੇ ਨਾਲ ਨਾਲ ਬਹੁਤ ਸਾਰੇ ਜੋ ਅਕਿਊਜ਼ਡ ਨੇ ਉਹਨਾਂ ਨੂੰ ਨਾਮਿਨੇਟ ਕੀਤਾ ਉਹਨਾਂ ਦੀ ਪਾਲ ਜਾਰੀ ਹੈ ਤੇ ਜੋ ਅਕਿਊਜ਼ ਬਾਹਰ ਹੈ ਉਹਨਾਂ ਦੇ ਲਈ ਵੀ ਮੈਂ ਮੀਡੀਆ ਕੇ ਥਰੂ ਲੋਕਾਂ ਨੂੰ ਹੀ ਥੋੜਾ ਜਿਹਾਾਮਨੀ ਦੇਣਾ ਚਾਹੁੰਦੀ ਕਿ ਉਹ ਲੋਕਾਂ ਨੂੰ ਰੀਚ ਆਊਟ ਕਰ ਰਹੇ ਕਿ ਤੁਸੀਂ ਹੁਣ ਥੋੜਾ ਬਹੁਤ ਇਕਾਤਰ ਲੱਖ ਰੁਪਏ ਲੈ ਕੇ ਆਪਣਾ ਮੂੰਹ ਛਾਟ ਕਰ ਲਓ ਕੁਝ ਟਾਈਮ ਤੱਕ ਉਦੋਂ ਬਾਅਦ ਅਸੀਂ ਤੁਹਾਡੀ ਪੇਮੈਂਟਸ ਵਗੈਰਾ ਕਰ ਦੇਵਾਂਗੇ ਬਟ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਇਹਨਾਂ ਦੇ ਕੋਲ ਨਾ ਕੁਝ ਇਹਨਾਂ ਦੀ ਕੋਈ ਕੰਪਨੀ ਚੱਲਦੀ ਹੈ ਨਾ ਇਹਨਾਂ ਦੇ ਕੋਈ ਫਾਰਮਸ ਹੈ ਨਾ ਇਹਨਾਂ ਦੇ ਕੋਲ ਕੋਈ ਵਰਮੀ ਕੰਪੋਸਟ ਦਾ ਬੇਸ ਹੈਗਾ ਨਾ ਹੀ ਇਹਨਾਂ ਦਾ ਕੋਈ ਬਿਜ਼ਨਸ ਚੱਲਦਾ ਹੈਗਾ ਬਟ ਇਹ ਆ ਸਾਰਾ ਕੁਝ ਝੂਠ ਬਣਾ ਕੇ ਤੁਹਾਨੂੰ ਸੁਪਨੇ ਦਿਖਾ ਰਹੇ ਸੀਗੇ ਤੁਹਾਡੇ ਪੈਸੇ ਮੋਡਰਨ ਦਾ ਇਨਾਦੇ ਕੋਲ ਕੁਝ ਵੀ ਨਹੀਂ ਹੈਗਾ ਤਾਂ ਤੁਸੀਂ ਸਾਡੇ ਕੋਲੋਂ ਤਾਂ ਕਿ ਅਸੀਂ ਤੁਹਾਡਾ ਪੈਸਾ ਇਨਾਂ ਤੋਂ ਕਢਵਾ ਕੇ ਤੁਹਾਨੂੰ ਲੀਗਲੀ ਵਾਪਸ ਦਵਾ ਸਕੇ ਤਾਂ ਹੁਣ ਤੱਕ ਇਸ ਵਾਲੇ ਜੋ ਕੇਸਸ ਹੈ 3-4 ਇਨਾਂ ਦੇ ਵਿੱਚ ਇੰਨੀ ਤਫ਼ਤੀਸ਼ ਹੋ ਚੁੱਕੀ ਹੈ ਅੱਗੇ ਇਨਾਂ ਨੇ ਜੋ ਵੈਬਸਾਈਟ ਬਣਾਈ ਸੀਗੀ ਉਹਦਾ ਵੀ ਅਸੀਂ ਟੈਕਨੀਕਲ ਡਾਟਾ ਕਢ ਕੇ ਅੱਗੇ ਉਹ ਵੀ ਤਫ਼ਤੀਸ਼ ਦੇ ਵਿੱਚ ਕਰ ਰਹੇ ਹਾਂ ਤੇ ਜਿੰਨੇ ਜਿੰਨੇ ਲੋਕੀ ਸਾਡੇ ਕੋਲ ਆ ਰਹੇ ਉਹਨਾਂ ਦਾ ਵੀ ਸੇ ਵੈਰੀਫਿਕੇਸ਼ਨ ਕਰਕੇ ਨਾਲ-ਨਾਲ ਕੰਪਲੇਂਟਸ ਵਗੈਰਾ ਲੈ ਕੇ ਉਹਦੇ ਉੱਪਰ ਵੀ ਐਕਸ਼ਨ ਸ਼ੁਰੂ ਕਰ ਰਹੇ ਤੇ ਪ੍ਰੋਪਰਟੀਆਂ ਵਗੈਰਾ ਕੀ ਔਰ ਵੀ ਭਾਲ ਹੈ ਕਿਉਂਕਿ ਆ ਬੇਨਾਮੀ ਪ੍ਰੋਪਰਟੀਆਂ ਜੇ ਕ੍ਰੀਏਟ ਕਰ ਰਹੇ ਸੀਗੇ ਜੋ ਲੋਕਾਂ ਦਾ ਮਿਹਨਤ ਦਾ ਪੈਸਾ ਇਹਨਾਂ ਨੇ ਇਲੀਗਲ ਤਰੀਕੇ ਨਾਲ ਉਹਨਾਂ ਤੋਂ ਇਕੱਠਾ ਕੀਤਾ ਉਹਨੂੰ ਅੱਗੇ ਕਰ ਰਹੇ ਸੀਗੇ ਤੇ ਇਹਦੇ ਨਾਲ-ਨਾਲ ਜੋ ਵਾਂਟਡ ਕ੍ਰਿਮੀਨਲ ਨੇ ਉਹਨਾਂ ਦੀ ਰੇਡਸ ਵਗੈਰਾ ਵੀ ਕੰਟੀਨਿਊਸਲੀ ਚੱਲਦੇ ਆ ਨੇ ਕਿਉਂਕਿ ਆ ਫਾਈਨੈਂਸ਼ੀਅਲ ਕਰਾਇਮ ਹੈਗਾ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਟੁੰਗਾਈ ਨਾਲ ਜੋ ਪੂਰੀ ਕੀ ਪੂਰੀ ਟੀਮ ਹੈ ਐਸ ਆਈਟੀ ਜੋ ਕਿ ਐਸ ਪੀ ਡੀ ਦੇ ਨਾਲ ਦੋ ਡੀ ਐਸ ਪੀ ਡੀ ਐਸ ਪੀ ਡੀ ਤੇ ਡੀ ਐਸ ਪੀ ਸਮਰਾਲਾ ਇਹਨਾਂ ਦੇ ਨਾਲ ਇਨਸਪੈਕਟਰ ਵਿਨੋਦ ਆ ਸਾਰੇ ਕੇ ਸਾਰੇ ਇਕੱਠੇ ਹੋ ਕੇ ਔਰ ਵੀ ਨਾ ਦੇ ਨਾਲ ਕਈ ਸਾਰੇ ਆਫੀਸਰਸ ਹੈ ਜੋ ਅਟੈਚਡ ਹੈ ਤੋਂ ਸਟ ਪੂਰਾ ਟੁੰਗਾਈ ਨਾਲ ਇਸ ਪੂਰੇ ਮੁੱਦੇ ਦੀ ਤਫਤੀਸ਼ ਕਰ ਰਹੀ ਹੈਗੀ ਤੇ ਅੱਗੇ ਹੋਰ ਵੀ ਸਾਨੂੰ ਲੱਗਦਾ ਹੈ ਜਿੱਥੇ ਜਿੱਤੇ ਇਹਨਾਂ ਨੇ ਆ ਪੈਸਾ ਪਾਕ ਕੀਤਾ ਹੋਵੇਗਾ ਉਹ ਸਾਰੀ ਪ੍ਰਾਪਰਟੀ ਅਸੀਂ ਆਈਡੈਂਟੀਫਾਈ ਕਰਕੇ ਲੋਕਾਂ ਦਾ ਪੈਸਾ ਜਲਦ ਤੋਂ ਜਲਦ ਵਾਪਸ ਕਰਨ ਦਾ ਅਸੀਂ ਟਰਾਈ ਕਰਾਂਗੇ ਇਹਦੇ ਨਾਲ ਨਾਲ ਕੁਝ ਨਾ ਦੀ ਗੱਡੀਆਂ ਵਗੈਰਾ ਵੀ ਅਸੀਂ ਆਈਡੈਂਟੀਫਾਈ ਕੀਤੀ ਹੈ ਉਹ ਵੀ ਅਸੀਂ ਆਰਟੀਓਜ਼ ਵਗੈਰਾ ਨੂੰ ਲਿਖਿਆ ਹੈਗਾ ਜੀਵੇਂ ਗੱਡੀਆਂ ਦੀ ਓਨਰਸ਼ਿਪ ਵਗੈਰਾ ਦੀ ਵੈਰੀਫਿਕੇਸ਼ਨ ਆ ਜਾਂਦੀ ਅਸੀਂ ਉਹਨੂੰ ਵੀ ਉਹ ਗੱਡੀਆਂ ਵਗੈਰਾ ਨੂੰ ਵੀ ਟ੍ਰੇਸ ਕਰਕੇ ਉਹਨਾਂ ਨੂੰ ਵੀ ਫਿਰ ਮਤਲਬ ਲੋਕਾਂ ਦਾ ਜੋ ਪੈਸਾ ਹੈ ਲੀਗਲੀ ਉਸਕੇ ਥਰੂ ਵੀ ਅਸੀਂ ਵਾਪਸ ਕਰਾਉਣ ਦਾ ਟਰਾਈ ਕਰਾਂਗੇ ਕਿੰਨੇ ਨਾਮਜਦ ਕੀਤੇ ਨੇ ਕਿੰਨਾ ਤਿੱਸਰਾ ਦੇ ਵਿੱਚ ਲੋਕ ਨਾਮਜਦ ਤੋਂ ਬਹੁਤ ਸਾਰੇ ਹੈ ਅਸੀਂ ਸਿਰਫ ਤੁਹਾਨੂੰ ਲਿਸਟ ਅਰੈਸਟਡ ਵਾਲਾ ਇਸ ਕਰਕੇ ਦਿੱਤਾ ਕਿਉਂਕਿ ਅਗਰ ਅਸੀਂ ਤੁਹਾਨੂੰ ਨਾਮਜਦ ਦਾ ਦੱਸ ਦੇ ਉਹਨਾਂ ਨੂੰ ਪਤਾ ਲੱਗਦਾ ਹੈਗਾ ਤੇ ਉਹ ਹੋ ਸਕਦਾ ਭਜਨ ਪੂਜਨ ਦਾ ਟਰਾਈ ਕਰਨ ਬਟ ਇਹਦੇ ਵਿੱਚ ਹੁਣ ਤੱਕ ਸਾਨੂੰ ਜੋ ਮੋਟਾ ਮੋਟਾ ਲੱਗਦਾ ਹੈਗਾ 25 ਤੋਂ 30 ਤੋਂ ਮੇਨ ਮੇਨ ਬੰਦੇ ਹੈ ਕਿਉਂਕਿ ਕੋਈ ਇਹਨਾਂ ਦੇ ਅੱਗੇ ਪ੍ਰਾਪਰਟੀ ਬਾਈ ਕਰਨ ਚੈਲਪ ਕਰ ਰਿਹਾ ਸੀਗਾ ਕੋਈ ਪੈਸੇ ਇਹਨਾਂ ਦੇ ਮੈਂ মিডিਆ ਨੂੰ ਦੱਸਣਾ ਚਾਹੁੰਦੀ ਹੂ ਕਿ ਇਹਨਾਂ ਦੀ ਫੈਮਿਲੀ ਮੈਂਬਰ ਦੇ ਨਾਂ ਤੇ ਇਹਨਾਂ ਨੇ ਬਹੁਤ ਜ਼ਿਆਦਾ ਬੇਨਾਮੀ ਪ੍ਰਾਪਰਟੀ ਵਗੈਰਾ ਬਾਈ ਕਰਨ ਦੀ ਟਰਾਈ ਕੀਤੀ ਹੋਈ ਹੈ ਇਹਨਾਂ ਦੀ ਫੈਮਿਲੀ ਮੈਂਬਰ ਦੇ ਨਾਂ ਤੇ ਅੱਗੇ ਪ੍ਰਾਪਰਟੀਆਂ ਦੀ ਬਿਆਨ ਨੇ ਔਰ ਰੱਖੇ ਪਾਰ ਆਫ ਅਟਾਰਨੀਜ਼ ਵਗੈਰਾ ਲਿੱਤੇ ਹੋਏ ਨੇ ਤੇ ਇਹਨਾਂ ਦੇ ਫੈਮਿਲੀ ਮੈਂਬਰ ਦੇ ਵੀ ਅਕਾਊਂਟਸ ਵਗੈਰਾ ਸੀ ਸਾਰੇ ਖੰਗਾਲ ਰਹੇ ਨੇ ਤੇ ਸਾਰਾ ਕੁਝ ਕਿਉਂਕਿ ਫਾਈਨੈਂਸ਼ੀਅਲ ਕਰਾਈ ਮੈਂ ਐਵੀਡੈਂਸ ਕਲੈਕਸ਼ਨ ਇਜ਼ ਵੈਰੀ ਇੰਪੋਰਟੈਂਟ ਤੇ ਅਸੀਂ ਹਰ ਚੀਜ਼ ਨੂੰ ਤਰੀਕੇ ਨਾਲ ਕਰਦੇ ਹੋਏ ਹੀ ਅੱਗੇ ਚੱਲ ਰਹੇ ਹਾਂ ਤੇ ਅਸੀਂ ਇਸ ਕਰਕੇ ਨੋਇੰਗਲੀ ਅਸੀਂ ਡਿਸਕਲੋਜ਼ ਨਹੀਂ ਕਰਦੇ ਤਾਂ ਕਿ ਬੰਦੇ ਭਾਜ-ਪੂਜ ਨਾ ਜਾਣ ਇਹਨੂੰ ਕੋ ਤੁਹਾਨੂੰ ਕੋਈ ਰਿਸਕ ਨਹੀਂ ਮਿਲ ਵੀ ਕਿੰਨੇ ਇਹਨਾਂ ਦੇ ਕਸਟਮਰ ਨੇ ਨਹੀਂ ਦੱਸਿਆ ਨਾ ਮੈਂ ਤੁਹਾਨੂੰ ਕਿੰਨਾ ਦੀ ਵੈਬਸਾਈਟ ਦਾ ਵੀ ਸੀ ਡਾਟਾ ਕੱਢ ਲਿਆ ਟੈਕਨੀਕਲੀ ਉੱਥੋਂ ਜਿੰਨੇ ਹੀ ਨਾ ਦੇ ਇਨਵੈਸਟਰਸ ਹੈ ਸਾਰਾ ਸਾਡੇ ਕੋਲ ਡਾਟਾ ਹੈਗਾ 21000 ਦੇ ਤਕਰੀਬਨ ਐਕਟਿਵ ਇਹਨਾਂ ਦੇ ਹਾਂ 21000 ਬੰਦੇ ਜੋ ਐਕਟਿਵ ਹੈ ਤੇ 36000 ਟੋਟਲ ਇਨਾਂ ਦੀ ਜੋ ਆਈਡਿਸ ਕ੍ਰੀਏਟ ਕੀਤੀਆਂ ਉਹਨਾਂ ਆਈਡਿਸ ਹੈ ਉਹ ਆਈਡਿਸ ਲੋਕੀ ਕਿੰਨੇ ਕਹ ਨਹੀਂ ਪਤਾ ਕਿਉਂਕਿ ਪੈਸਾ ਘੁੰਮਿਆ ਹੋਇਆ ਕਾਫੀ ਹੈ ਇਨਾਂ ਨੇ ਆਪਣੀ ਹੀ ਆਈਡਿਸ ਵਗੈਰੇ ਬਣਾ ਕੇ ਇਨਾਂ ਨੇ ਆਪਸ ਦੇ ਵਿੱਚ ਵੀ ਧੋਖਾਧੜੀ ਕੀਤੀ ਹੋਈ ਹੈ ਇਨਾਂ ਨੇ ਕੈਸ਼ ਦੇ ਵਿੱਚ ਵੀ ਪੈਸੇ ਲਿੱਤੇ ਹੋਏ ਇਹ ਸਾਰਾ ਹੈ ਜੋ ਬੈਂਕ ਅਕਾਊਂਟਸ ਦਾ ਹੈ ਇਨਾਂ ਨੇ ਕੈਸ਼ ਦੇ ਵਿੱਚ ਵੀ ਲੋਕਾਂ ਤੋਂ ਪੈਸੇ ਲਿੱਤੇ ਹਨ ਉਹ ਵੀ ਇਕੱਠੇ ਕੀਤੇ ਉਹਦੇ ਬਿਹਾਫ ਤੇ ਵੀ ਆਈਡਿਸ ਵਗੈਰੇ ਕ੍ਰੀਏਟ ਕੀਤੀਆਂ ਹੋਈਆਂ ਤੇ ਕਿਉਂਕਿ ਆ ਸਾਰੇ ਹੀ ਆਪਣੀ ਆਪਣੀ ਪ੍ਰਾਪਰਟੀਆਂ ਬਾਈ ਕਰ ਰਹੇ ਸੀਗੇ ਤੇ ਆ ਆਪਣੇ ਧੋਕਾਧੜੀ ਲੋਕਾਂ ਦੇ ਨਾਲ ਵੀ ਕਰ ਰਹੇ ਸੀਗੇ ਆਪਸ ਦੇ ਵਿੱਚ ਲቆ ਲੁਕੋ ਕਰਕੇ ਇਹਨਾਂ ਨੇ ਕਾਫੀ ਕੀਤਾ ਹੋਇਆ ਉਹ ਸਾਰਾ ਡਾਟਾ ਅਸੀਂ ਟਾਈਮਲੀ ਉਹਨੂੰ ਕੱਢ ਕੇ ਅਸੀਂ ਟੈਕਨੀਕਲ ਈਵੈਲੂਏਸ਼ਨ ਦੇ ਲਈ ਭੇਜਿਆ ਹੋਇਆਗਾ ਲੇਕਿਨ 21000 ਦੇ ਤਕਰੀਬਨ ਜੋ ਐਕਟਿਵ ਯੂਜ਼ਰਸ ਇਹਨਾਂ ਦੇ ਵੈਬਸਾਈਟ ਦੇ ਉੱਪਰ ਸੀਗੇ ਉਹ ਹੈ ਤਾਂ ਹੋ ਸਕਦਾ ਕਿਸੇ ਨੇ ਇਹਨਾਂ ਦੇ ਪ੍ਰੋਡਕਟ ਬਾਏ ਕੀਤੇ ਹੋਣ ਤਾਂ ਯੂਜ਼ਰ ਬਣ ਗਿਆ ਹੋ ਸਕਦਾ ਇਨਵੈਸਟਰਸ ਹੋਣ ਬਟ ਜੋ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ 35 ਕਰੋੜ ਦੀ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਉਹਨਾਂ ਨੂੰ 9393 ਕਰੋੜ ਜੋ ਵਾਪਸ ਆਇਆ ਉਹ ਸਾਰੇ ਸ਼ੱਕੀ ਹੋ ਜਾਂਦੇ ਤਾਂ ਇਦਾਂ ਦੇ 8000 ਕੇ ਤਕਰੀਬਨ ਹੈ ਜੋ ਯੂਜ਼ਰ ਆਈਡਿਜ਼ ਹੈ ਲੇਕਿਨ ਸਾਰੇ 8000 8700 ਪੂਰੇ ਅਕਿਊਜ਼ ਨਹੀਂ ਹੋ ਸਕਦੇ ਇਹਨਾਂ ਦੇ ਵਿੱਚੋਂ ਕਿਉਂਕਿ ਡੇਟਾ ਬਹੁਤ ਸਾਰਾ ਅਸੀਂ ਛਟਨੀ ਕਰਕੇ ਅਸੀਂ ਹੌਲੀ-ਹੌਲੀ ਮਤਲਬ ਉੱਥੇ ਤੱਕ ਪਹੁੰਚ ਰਹੇ ਹੁਣ ਤੱਕ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਆ ਸਾਰਾ ਕੁਝ ਕੱਢ ਕੇ ਤੁਹਾਨੂੰ ਆਫੀਸ਼ੀਅਲ ਤਰੀਕੇ ਨਾਲ ਕੱਢ ਕੇ ਹੀ ਦੱਸ ਰਹੇ ਜੋ ਅਸੀਂ ਹੁਣ ਤੱਕ ਬਿਲਕੁਲ ਵੈਰੀਫਾਈ ਕਰ ਚੁੱਕੇ ਜੀਐਸਟੀ ਡਿਪਾਰਟਮੈਂਟ ਤੋਂ ਵੈਰੀਫਾਈ ਕਰ ਚੁੱਕੇ ਰਜਿਸਟਰਾਰ ਤੋਂ ਵੈਰੀਫਾਈ ਕਰ ਚੁੱਕੇ ਬੈਂਕ ਅਕਾਊਂਟਸ ਨੂੰ ਦੀ ਵੀ ਕੇਵਾਈਸੀ ਵਗੈਰਾ ਅਸੀਂ ਵੈਰੀਫਾਈ ਕਰ ਚੁੱਕੇ ਹੈ ਪੰਜਾਬ ਤੋਂ ਬਾਹਰ ਹੀ ਸਿਤੇਨ ਜੀ हां जी हरियाणा दे भी है और ते यूपी वगैरह दे भी राजस्थान दे भी है इनफैक्ट इना ने एक फेक कंपनी जो हजेसी वेरीफाई करी ने ओ पानीपत भी नाने कोई फेक कंपनी ओस एड्रेस ते बना रखी है और भी है और भी मैं कह रही हूं थोनो 20 ਤੋਂ ਜ਼ਿਆਦਾ ਤੋਂ ਹੁਣ ਤਾਂ ਸਾਡੇ ਹੋ ਚੁਕਿਆ ਸੀ ਨੋਇੰਗਲੀ ਤੁਹਾਨੂੰ ਇਸ ਕਰਕੇ ਨਹੀਂ ਦੱਸ ਰਹੀ ਉਹ ਆਲਰੇਡੀ ਭਜ ਜੂ ਨਾਦਾ ਫਿਰ ਕਿਉਂਕਿ ਫਾਈਨੈਂਸ਼ੀਅਲ ਕਰਾਇਮ ਹੈਗਾ ਤੇ ਉਹ ਭਜਪੂਜ ਜਾਣਗੇ ਤੇ ਅਸੀਂ ਸਾਰਾ ਕੁਝ ਨਾਦਾ ਲੀਗਲ ਪ੍ਰੋਸੈਸ ਅਸੀਂ ਕੀਤਾ ਹੋਇਆ ਹੈ ਰੇਟਸ ਚੱਲ ਰਹੇ ਆ ਨੇ 8 ਅਰੈਸਟ ਹੋ ਚੁੱਕੇ ਬਾਕੀ ਅਦੀ ਪਾਲ ਜਾਈ ਹੈ। ਰਾਜਨੀਤਿਕ ਨੇਤਾ ਵੀ ਨਹੀਂ। ਰਾਜਨੀਤੀ ਨੇਤਾ ਹਜੇ ਕੁਝ ਨਹੀਂ ਇਹ ਤਾਂ ਆਪਣਾ ਆਪਣਾ ਹੀ ਇਹ ਤਾਂ ਇਹਨਾਂ ਨੇ ਪੂਰਾ ਫਰਾਡ ਸਿਸਟਮ ਬਣਾਇਆ ਸੀਗਾ ਤੇ ਆ ਇੱਕ ਪੌਂਜੀ ਸਕੀਮ ਜੋ ਕਲੈਕਟਿਵ ਇਨਵੈਸਟਮੈਂਟ ਸਕੀਮ ਜਿਹਨੂੰ ਕਹਿੰਦੇ ਸੀ ਆਈਐਸ ਉਹ ਵਾਲਾ ਪਾਇਰਾਮਿਡ ਸਕੀਮ ਵੀ ਕਹਿੰਦੇ ਉਹ ਇੱਕ ਫਰਾਡ ਹੈਗਾ ਇਹਦੇ ਵਿੱਚ ਇਹਨਾਂ ਨੇ ਹੀ ਲੋਕਾਂ ਤੋਂ ਬਹੁਤ ਜ਼ਿਆਦਾ ਪੈਸਾ ਇਕੱਠਾ ਕੀਤਾ ਤੇ ਰਾਜਨੀਤਿਕ ਕਿਸੇ ਦਾ ਕੋਈ ਹਜੇ ਤੱਕ ਕੁਝ ਨਹੀਂ ਆਇਆ ਤੇ ਕਿਉਂਕਿ ਅਸੀਂ ਕਾਫੀ ਡੀਟੇਲ ਤੱਕ ਜਾ ਚੁੱਕੇ ਹਾਂ ਤਾਂ ਸਾਨੂੰ ਲੱਗਦਾ ਨਹੀਂ ਕੋਈ ਰਾਜਨੀਤੀ ਕਿੱਦਾਂ ਦਾ ਹੋਏਗਾ। ਫੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਵੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਂਡ ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ हर गड्डी का इंश्योरेंस तेजी अते परोसे नाल करवाओ सारिया सेवावां सौखिया परोसे योग अते समय से आज ही संपर्क करो बेदी स्मार्ट सोल्यूशन तुहाडिया सारिया दस्तावेज अते इंश्योरेंस दिया लोड़ा लई एक हल